ਹਾਂਜੀ ਸਾਈਂ ਜੀ, ਜਿਹੜਾ ਅੱਜ ਇੱਥੇ ਮੇਲਾ ਹਰ ਸਾਲ ਦੀ ਤਰ੍ਹਾਂ ਇੱਥੇ ਜੋਸ਼ੀ ਨਗਰ ਵਿੱਚ ਕਰਵਾਇਆ ਜਾਂਦਾ ਵੱਡੀ ਹੈਬੋਵਾਲ ਵਿੱਚ, ਕੀ ਕਹਿਣਾ ਚਾਹੁੰਦੇ?
ਮੈਂ ਸਮੂਹ ਦੇਸ਼ ਵਾਸੀਆਂ ਤੇ ਲੁਧਿਆਣਾ ਵਾਸੀਆਂ ਨੂੰ ਜੈ ਮਸਤਾਂ ਦੀ, ਜੈ ਦਾਤਾਂ ਦੀ, ਜੈ ਸਰਕਾਰਾਂ ਦੀ ਆਖਦਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਮਿਤੀ 8-9 ਜੂਨ ਨੂੰ ਜਿਹੜਾ ਸਰਕਾਰ ਦਰਬਾਰ ਪੰਜ ਪੀਰ ਸਰਕਾਰ ਹੈਬੋਵਾਲ ਕਲਾਂ ਜੋਸ਼ੀ ਨਗਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਾਲਾਨਾ ਉਰਸ ਮਨਾਇਆ ਜਾ ਰਿਹਾ ਵਾ। ਸਮੂਹ ਇਲਾਕਾ ਨਿਵਾਸੀਆਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਆ ਵੀ ਮਿਤੀ 8-9 ਜੂਨ ਨੂੰ ਸਰਕਾਰ ਦੇ ਮੇਲੇ ਮਹਿਫਲ 'ਚ ਹਾਜ਼ਰ ਹੋ ਕੇ ਸਰਕਾਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦੁਆਬੇ ਏਰੀਏ ਦੇ ਜਿੰਨੇ ਵੀ ਮੁੱਖ ਡੇਰੇ ਨੇ, ਰੋਜਾ ਸ਼ਰੀਫ ਮਢਾਲੀ ਦੇ ਗੱਦੀ ਨਸ਼ੀਨ ਸਾਈਂ ਉਮਰੇ ਸ਼ਾਹ ਸਰਕਾਰ ਜੀ, ਰੁੜਕੇ ਤੋਂ ਬਾਬਾ ਜੀਤ ਸ਼ਾਹ ਜੀ, ਦਾਦੂਵਾਲ ਤੋਂ ਬਾਬਾ ਫੱਕਰ ਸ਼ਾਹ ਜੀ, ਮਈਆ ਭਗਵਾਨ ਦਰਬਾਰ ਤੋਂ ਸ਼ੰਭੂ ਬਾਬਾ ਜੀ ਤੇ ਲਲਵਾਨ ਤੋਂ ਬਾਬਾ ਸੋਢੀ ਸ਼ਾਹ ਜੀ ਸਪੈਸ਼ਲ ਤੌਰ ਤੇ। ਇਸ ਤੋਂ ਇਲਾਵਾ ਹੋਰ ਵੀ ਪੂਰੇ ਪੰਜਾਬ ਦੇ ਵੱਖ-ਵੱਖ ਡੇਰਿਆਂ ਤੋਂ, ਜਿਸ ਤਰ੍ਹਾਂ ਕਲੀਅਰ ਸ਼ਰੀਫ ਤੋਂ ਮਲੰਗਾਂ ਦੀ ਜਮਾਤ ਸਾਰੀ ਜਿਹੜੀ ਆਉਂਦੀ ਹਰ ਸਾਲ, ਸੰਗਤਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚ ਰਹੇ ਨੇ। ਆਪਾਂ ਬੜੇ ਹੀ ਭਾਗਾਂ ਵਾਲੇ ਆ, ਆਪਾਂ ਨੂੰ ਜਿਹੜੀਆਂ ਸਰਕਾਰਾਂ ਖੁਦ ਸਾਡੇ ਘਰ ਚੱਲ ਕੇ ਆਸ਼ੀਰਵਾਦ ਦੇਣ ਆ ਰਹੀਆਂ ਨੇ। ਮੈਂ ਸਭ ਨੂੰ ਇਹੀ ਬੇਨਤੀ ਕਰੂੰਗਾ ਵੀ ਹੁੰਮ ਹੁਮਾ ਕੇ ਸਮੂਹ ਪਰਿਵਾਰ ਸਮੇਤ ਮਿਤੀ 8 ਤੇ 9 ਨੂੰ ਸਾਰੇ ਜਾਣੇ ਜੋਸ਼ੀ ਨਗਰ ਹੈਬੋਵਾਲ ਕਲਾਂ ਵਿਖੇ ਪਹੁੰਚੋ ਤੇ ਸਰਕਾਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕੀ ਕੀ ਮੇਲੇ 'ਚ ਤਿਆਰੀ ਕੀਤੀ ਹੈ?
ਮੇਲੇ 'ਚ ਤਿਆਰੀ, ਜਿਹੜਾ ਲੰਗਰ ਆ ਸਾਡਾ 2 ਦਿਨ ਅਟੁੱਟ ਵਰਤੇਗਾ। 8 ਤੇ 9 ਜੂਨ ਨੂੰ ਲੰਗਰ ਦੀ ਵਿਵਸਥਾ ਫੁੱਲ ਕੀਤੀ ਗਈ ਆ। ਇਸ ਤੋਂ ਇਲਾਵਾ ਅਲੱਗ-ਅਲੱਗ ਖਾਣ ਪੀਣ ਦੇ ਬੱਚਿਆਂ ਦੇ ਸਟਾਲ ਲੱਗਣਗੇ। ਜੋ ਵੀ ਯਾਨੀ ਵੱਧ ਤੋਂ ਵੱਧ ਉਪਰਾਲੇ, ਜਿੱਦਾਂ ਛਬੀਲਾਂ ਨੇ, ਲੰਗਰ ਨੇ, ਖੀਰ ਦਾ ਲੰਗਰ ਆ, ਪਕੌੜਿਆਂ ਦਾ ਲੰਗਰ, ਚਾਹ ਦਾ ਲੰਗਰ, 24 ਘੰਟੇ ਲੰਗਰ ਵਰਤਾਏ ਜਾਣਗੇ।
ਕਲਾਕਾਰ ਕਿਹੜੇ ਪਹੁੰਚ ਰਹੇ ਨੇ?
ਕਲਾਕਾਰ ਵਰਲਡ ਫੇਮਸ, ਬਹੁਤ ਹੀ ਵਧੀਆ ਆਵਾਜ਼ਾਂ ਸਾਡੇ ਸਰਦਾਰ ਅਲੀ ਜੀ, ਉਹਨਾਂ ਦੇ ਭਤੀਜੇ ਸਲਾਮਤ ਅਲੀ ਮਤੋਈ ਜੀ, ਜਿਹੜੇ ਹੁਣ ਰੀਸੈਂਟਲੀ ਸ਼ਾਇਰੀ ਫਿਲਮ ਸਤਿੰਦਰ ਸਰਤਾਜ ਜੀ ਉਹਨਾਂ ਨਾਲ, ਤੇ ਉਸ ਤੋਂ ਇਲਾਵਾ ਸਾਡੇ ਬਨੀਤ ਖਾਨ ਜੀ ਪਹੁੰਚ ਰਹੇ ਨੇ ਤੇ ਲਵਜੀਤ ਜੀ ਪਹੁੰਚ ਰਹੇ ਨੇ, ਉਮਰ ਦਰਾਜ ਚਿਸ਼ਤੀ ਜੀ ਪਹੁੰਚ ਰਹੇ ਨੇ, ਪਗੜੀ ਇਕਬਾਲ ਮਨਵਰ ਸਫੀ ਜੀ, ਸਟੇਟ ਅਵਾਰਡੀ ਭੋਲਾ ਜਮਲਾ ਜੀ, ਹੋਰ ਵੀ ਇਸ ਤੋਂ ਇਲਾਵਾ ਕਈ ਕਲਾਕਾਰ ਤੇ ਫਨਕਾਰ ਵਰਲਡ ਫੇਮਸ ਜਿਹੜੇ ਪਹੁੰਚ ਰਹੇ ਨੇ ਜੀ।
ਤੇ ਸਾਈਂ ਜੀ, ਜਿਹੜਾ ਤੁਸੀਂ ਮੇਲਾ ਕਰਾਇਆ, ਕਿੰਨਵਾਂ ਮੇਲਾ ਹੈ?
ਇਹ ਤਕਰੀਬਨ ਮੇਲੇ ਤਾਂ ਬਹੁਤ ਹੋ ਗਏ, ਅਸੀਂ 25-30 ਸਾਲ ਤੋਂ ਲਗਾਤਾਰ ਮੇਲੇ ਹੋ ਰਹੇ ਆ। ਜਿਹੜੀ ਵਿਸ਼ਾਲ ਮਹਿਫਲ ਹੈ, ਇਹ ਸਾਡੀ 25ਵੀਂ ਮਹਿਫਲ ਹੈ ਜੀ, ਜਿਹੜੀ ਇਹ ਸਾਲਾਨਾ ਕਰਾਈ ਜਾ ਰਹੀ ਹੈ ਸਰਕਾਰ ਦੇ ਆਸ਼ੀਰਵਾਦ ਸਦਕਾ। ਤੇ ਮੇਲਾ ਜਿਹੜਾ ਇਹ ਸੰਗਤ ਦੇ ਸਹਿਯੋਗ ਨਾਲ ਅਸੀਂ ਕਰਾਉਂਦੇ ਹਾਂ। ਮੇਰੇ ਪਿਤਾ ਜੀ ਗੱਦੀ ਨਸ਼ੀਨ ਸਾਈਂ ਬਲਵੀਰ ਸ਼ਾਹ ਜੀ, ਮੇਰੀ ਪਤਨੀ ਆਰਾਧਨਾ ਉਹਨੂੰ ਮਨੀ ਸਾਈਂ, ਮਾਤਾ ਜੀ ਸਾਡੇ ਦਰਬਾਰ ਦੇ ਜੋ ਸੇਵਾਦਾਰ ਅਮਰਜੀਤ ਜੀ ਤੇ ਸਮੂਹ ਸਾਡੇ ਜਿੰਨੇ ਵੀ ਸੰਗਤ ਦੇ ਸਾਡੇ ਪਰਿਵਾਰ ਦੇ ਮੈਂਬਰ ਆ, ਸਾਰੇ ਰਲ ਮਿਲ ਕੇ ਸਹਿਯੋਗ ਨਾਲ ਇਹ ਮੇਲਾ ਕਰਾਉਂਦੇ ਆ ਜੀ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਤੇ ਬੇਨਤੀ ਆ ਵੀ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ ਸਮਸਤ ਸਰਕਾਰਾਂ all over Punjab, all over India level ਤੋਂ ਅਲੱਗ-ਅਲੱਗ ਡੇਰਿਆਂ ਦੀਆਂ ਤੁਹਾਨੂੰ ਆਸ਼ੀਰਵਾਦ ਦੇਣ ਤੁਹਾਡੇ ਘਰ ਆ ਰਹੀਆਂ ਨੇ ਤੇ ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ ਹੁੰਦਾ। ਜੇ ਇਹ ਮੌਕਾ ਦਾਤਾ ਜੀ ਨੇ ਤੁਹਾਨੂੰ ਦਿੱਤਾ, ਇਹ ਮੌਕੇ ਦਾ ਲਾਹਾ ਤੱਕਦੇ ਹੋਏ ਸਰਕਾਰਾਂ ਦਾ ਆਸ਼ੀਰਵਾਦ ਲੈਣ ਲਈ ਇਹ ਮਹਿਫਲ 'ਚ ਪਹੁੰਚੋ ਜੀ।
ਅੰਕਲ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਜੋਸ਼ੀ ਨਗਰ ਵਿੱਚ ਵੱਡੀ ਹੈਬੋਵਾਲ ਹਰ ਸਾਲ ਜਿਹੜਾ ਮੇਲਾ ਹੋਇਆ?
ਦੇਖੋ ਜੀ, ਮੇਲਾ ਸਰਕਾਰ ਦਾ ਹੈ। ਸਰਕਾਰ ਦੇ ਮੇਲੇ ਦੀ ਸ਼ਾਨ 'ਚ ਬੋਲਣ ਦੀ ਗੁਸਤਾਖੀ ਮੈਂ ਨਹੀਂ ਕਰ ਸਕਦੀ। ਬਸ ਬੇਨਤੀ ਕਰ ਸਕਦੀ ਹਾਂ ਕਿ ਤੁਹਾਡੇ ਹੈਬੋਵਾਲ 'ਚ ਬਹੁਤ ਵੱਡੀ ਵੱਡੀ ਸ਼ਖਸੀਅਤਾਂ, ਰੂਹਾਂ, ਸੰਗਤ, ਕਿਉਂਕਿ ਸੰਗਤ ਦੀ ਚਰਨ ਛੋਹ ਮਿਲਣੀ ਬਹੁਤ ਔਖੀ ਹੁੰਦੀ ਹੈ। ਤੁਸੀਂ ਸਾਰੇ ਭਾਗਾਂ ਵਾਲੇ ਆ ਕਿ ਤੁਹਾਡੇ ਮੁਹੱਲੇ 'ਚ, ਤੁਹਾਡੇ ਸ਼ਹਿਰ 'ਚ ਇੱਕ ਐਸਾ ਡੇਰਾ ਵੀ ਹੈ ਜਿੱਥੇ ਇੰਨੀਆਂ ਸ਼ਖਸੀਅਤਾਂ ਪਹੁੰਚਦੀਆਂ ਨੇ, ਜਿਹਨਾਂ ਸ਼ਖਸੀਅਤਾਂ, ਜਿਹਨਾਂ ਸੰਗਤ ਦੇ ਚਰਨ ਛੋਹ ਦਾ ਆਸ਼ੀਰਵਾਦ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਮੇਰੇ ਵੱਲੋਂ ਬੇਨਤੀ ਹੈ ਕਿ ਤੁਸੀਂ ਸਾਰੇ ਇਸ ਸਮੇਂ ਨੂੰ ਖੁੰਝਾਣਾ ਨਾ, ਆ ਕੇ ਸਾਰੀ ਸਰਕਾਰਾਂ, ਸਾਰੀ ਸੰਗਤ ਦਾ ਆਸ਼ੀਰਵਾਦ ਜ਼ਰੂਰ ਲੈ ਕੇ ਜਾਓ।
ਜਿੱਦਾਂ ਕਿ ਤੁਸੀਂ ਵੀ ਪਹੁੰਚਦੇ ਹੋ ਹਰ ਸਾਲ, ਸੰਗਤ ਨੂੰ ਤੇ ਲੋਕਾਂ ਨੂੰ ਆਸ਼ੀਰਵਾਦ ਦਿੰਦੇ ਹੋ, ਪਿਆਰ ਦਿੰਦੇ ਹੋ। ਅੱਜ ਹੋਰ ਵੀ ਫਕੀਰ ਪਹੁੰਚ ਰਹੇ, ਸਾਈਂ ਲੋਕ ਪਹੁੰਚ ਰਹੇ ਨੇ, ਕੀ ਕਹਿਣਾ ਚਾਹੁੰਦੇ ਨੇ?
ਦੇਖੋ ਜੀ, ਮੇਰੀ ਤੇ ਔਕਾਤ ਨਹੀਂ ਕਿਸੇ ਨੂੰ ਆਸ਼ੀਰਵਾਦ ਦੇਣ ਦਾ, ਮੈਂ ਤੇ ਆਸ਼ੀਰਵਾਦ ਲੈਣ ਆਉਂਦੀ ਹਾਂ, ਕਿਉਂਕਿ ਪੰਜਾਬ ਪੀਰਾਂ, ਪੈਗੰਬਰਾਂ, ਫਕਰਾਂ ਦੀ ਧਰਤੀ ਆ, ਅੰਨਦਾਤਾ ਦੀ ਧਰਤੀ ਆ, ਕਿਸਾਨਾਂ ਦੀ ਧਰਤੀ ਆ, ਤੇ ਆਪਾਂ ਇੱਥੇ ਆ ਕੇ ਸਾਰਿਆਂ ਦੇ ਆਸ਼ੀਰਵਾਦ ਲੈਣ ਆਉਂਦੇ ਆ, ਦੇਣ ਨਹੀਂ ਆਉਂਦੇ ਜੀ। ਹਜੇ ਦੇਣ ਵਾਲੀ ਔਕਾਤ ਬਣੀ ਨਹੀਂ, ਜਦੋਂ ਹੋਊਗੀ ਤੇ ਪੱਕਾ ਦੱਸ ਦਾਂਗੇ ਜੀ। ਪਰ ਲੈਣ ਆਉਂਦੇ ਆ ਕਿਉਂ? ਕਿਉਂਕਿ ਇਹ ਧਰਤੀ ਹੀ ਜਦ ਫਕਰਾਂ ਦੀ ਹੈ ਤੇ ਇਸ ਮੇਲੇ 'ਚ, ਇਸ ਮਹੱਲੇ 'ਚ, ਇਸ ਸ਼ਹਿਰ 'ਚ ਦਾਤਾ ਜੀ ਸਰਕਾਰ, ਸਾਈਂ ਉਮਰੇ ਸ਼ਾਹ ਸਰਕਾਰ, ਸਾਡੇ ਰੁੜਕੇ ਵਾਲੀ ਸਰਕਾਰ, ਸਾਡੇ ਫਕਰ ਸ਼ਾਹ ਸਰਕਾਰ, ਹੋਰ ਕਈ ਬੇਅੰਤ ਫਕੀਰ ਆ ਰਹੇ ਨੇ ਜਿਨ੍ਹਾਂ ਦੀ ਤਪੱਸਿਆ, ਤਪ ਇੰਨਾ ਪਾਕ ਸ਼ਫਾਕ ਹੈ ਕਿ ਉਹਨਾਂ ਦੀ ਇੱਕ ਨਿਗਾਹ ਨਾਲ ਹੀ ਸਾਡੀਆਂ ਕੁੱਲਾਂ ਪਾਰ ਹੋ ਜਾਂਦੀਆਂ ਨੇ। ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਆ ਕੇ ਜ਼ਰੂਰ, ਜ਼ਰੂਰ, ਜ਼ਰੂਰ ਇਹਨਾਂ ਸਭ ਦਾ ਆਸ਼ੀਰਵਾਦ ਲਓ। Thank you very much.
ਜਿਹੜਾ ਕਿ ਅੱਜ ਹਰ ਸਾਲ ਦੇ ਜੋਸ਼ੀ ਨਗਰ ਦੇ ਵੱਡੀ ਹੈਬੋਵਾਲ 'ਚ ਮੇਲਾ ਹੁੰਦਾ ਹਰ ਸਾਲ ਦੀ ਤਰ੍ਹਾਂ, ਅੱਜ ਇਸ ਮੇਲੇ 'ਚ ਕੀ ਕੀ ਤਿਆਰੀ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਿਆਰੀਆਂ ਤਾਂ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਨੇ। ਔਰ ਸਾਡੇ ਪਾਪਾ ਜੀ ਬਾਬਾ ਬਲਵੀਰ ਸ਼ਾਹ ਜੀ, ਜਿਹੜੇ ਕਿ ਇਸ ਡੇਰੇ ਦੇ ਸਰਪ੍ਰਸਤ ਨੇ, ਗੱਦੀ ਨਸ਼ੀਨ ਨੇ, ਔਰ ਜਿਹੜਾ ਕਿ ਮੇਲੇ ਦਾ ਜਿਹੜਾ ਆਗਾਜ਼ ਆ, ਉਹ ਕੱਲ੍ਹ ਹੋ ਰਿਹਾ। ਕੱਲ੍ਹ ਸਰਕਾਰ ਨੂੰ ਮਹਿੰਦੀ ਲੱਗ ਰਹੀ ਆ, ਮਤਲਬ ਬਿਲਕੁਲ ਵਿਆਹ ਵਰਗਾ ਮਾਹੌਲ ਹੁੰਦਾ ਜੀ। ਜਿੱਦਾਂ ਸਰਕਾਰਾਂ ਦੇ ਗਾਨਾ, ਦੁਲਹਾ ਸਾਡੀ ਸਰਕਾਰ ਆ, ਪੰਜ ਪੀਰ ਸਰਕਾਰ, ਬਾਬਾ ਬਿੱਲੇ ਸ਼ਾਹ ਕਾਦਰੀ ਸਰਕਾਰ ਦੀ ਸ਼ਾਨ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਰਾ ਛੋਟਾ ਵੀਰ ਮਨੀ ਸਾਈਂ ਜੀ, ਉਹਨਾਂ ਦੇ ਪਾਪਾ ਬਲਵੀਰ ਸ਼ਾਹ ਜੀ ਜਿਹੜੇ ਦਰਬਾਰ ਦੇ ਗੱਦੀ ਨਸ਼ੀਨ ਨੇ, ਔਰ ਉਹਦੇ ਸ਼ਾਨ ਦੇ ਵਿੱਚ ਮਹਿਫਿਲ ਕਵਾਲ ਕਰਾਉਂਦੇ ਨੇ, ਮੇਲਾ ਕਰਾਉਂਦੇ ਨੇ, ਬੜਾ ਹੁੰਮ ਹੁਮਾ ਕੇ ਸੰਗਤਾਂ 'ਚ ਬੜਾ ਉਤਸ਼ਾਹ ਹੁੰਦਾ। ਔਰ ਉਸ ਮੇਲੇ ਵਿੱਚ ਉੱਚ ਕੋਟੀ ਦੇ ਕਵਾਲ ਸੂਫੀ ਜਿਹੜੇ ਨੇ, ਉਹ ਆਪਣਾ ਦਾਤਾ ਸਰਕਾਰ ਦੇ ਆਪਣੀ ਹਾਜ਼ਰੀ ਲਗਵਾਉਂਦੇ ਨੇ। ਔਰ ਜਿਹੜੇ ਪਾਕ ਤੇ ਪਵਿੱਤਰ ਰੂਹਾਂ ਇਸ ਮੇਲੇ ਵਿੱਚ ਸ਼ਿਰਕਤ ਕਰ ਰਹੀਆਂ। ਔਰ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਸ ਮਹਾਂਪੁਰਸ਼ਾਂ ਦਾ ਇਹ ਮੌਕਾ ਨਹੀਂ ਗਵਾਉਣਾ ਚਾਹੀਦਾ, ਇਸ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਦਾਤਾ ਸਨੇਹ ਸ਼ਾਹ ਵਾਲੀ ਸਰਕਾਰ ਦੀ ਕਿਰਪਾ ਸਾਰਿਆਂ ਤੇ ਬਣੀ ਰਹੇਗੀ।